ਖੇਤੀ ਕਾਨੂੰਨ ਦੇ ਮੁੱਦੇ ਤੇ ਦਿੱਲੀ ਬਾਰਡਰ ਤੇ ਡਟੇ ਕਿਸਾਨ ਵਾਰ-ਵਾਰ ਇਹੀ ਕਹਿੰਦੇ ਨੇ ਕਿ ਕੇਂਦਰ ਸਰਕਾਰ ਦਾ ਪੂਰਾ ਜ਼ੋਰ ਲੱਗਾ ਹੋਇਆ ਕਿ ਕਿਵੇਂ ਇਸ ਅੰਦੋਲਨ ਨੂੰ ਖਰਾਬ ਕੀਤਾ ਜਾਏ। ਵੈਸੇ ਅੱਜ ਬੀਜੇਪੀ ਲੀਡਰ ਦਾ ਇੱਕ ਬੇਹੱਦ ਵਿਵਾਦਿਤ ਬਿਆਨ ਸਾਹਮਣੇ ਆਇਆ ਤੇ ਕਿਸਾਨਾਂ ਨੇ ਵੀ ਦੇਰ ਨਹੀਂ ਕੀਤੀ ਜਵਾਬ ਦੇਣ 'ਚ।
हर टोल प्लाजा पे, हर रेलवे ट्रैक पे उन्होंने टेंट लगा करके दिए कांग्रेस ने, और कम्युनिस्ट बैठ गए वहां। अल्टीमेटली क्या हुआ, वो आंदोलन यहां से उसको हवा देते देते दिल्ली तक पहुंच गए। दिल्ली में केंद्र सरकार ने वार्ता की, पांच पांच घंटे बात की, बारह बारह घंटे बात की, आठ आठ नौ नौ घंटे बात हुई। जो विषय रखे थे इन्होंने मांग की थी वो सब विषय मानने को तैयार, लेकिन कम्युनिस्टों के हाथों में आंदोलन चला गया। पूरे देश के कम्युनिस्ट बुला करके लाल झंडे लेकर के कम्युनिस्ट, नक्सली और खालिस्तानी, इन तीनों का जमघट हो गया। कितना बड़ा फंडिंग विदेशों से हो रहा है, कितना बड़ा पंजाब के अंदर कैप्टन अमरिंदर सिंह कर रहे हैं। इस आधार पे आज किसान आंदोलन का जो गरीब किसानों को मौत के घाट उतारने का काम कर रही है तो कैप्टन सरकार कर रही है।
ਨਾ ਇੱਥੇ ਮਾਓਵਾਦੀ ਆ ਕੋਈ, ਨਾ ਇੱਥੇ ਕੋਈ ਲੈਫਟਿਸਟ ਦਾ ਭਾਵ ਕਾਮਰੇਡਾਂ ਵਾਲੀ ਗੱਲ ਆ ਕੋਈ। ਇਸ ਤਰ੍ਹਾਂ ਕਾਮਰੇਡ ਸ਼ਬਦ ਕਦੀ ਇੱਥੇ ਆਇਆ ਹੀ ਨਹੀਂਗਾ। ਕਦੀ ਸੁਣਿਆ ਤੁਸੀਂ? ਕਦੀ ਕੋਈ ਇਨਕਲਾਬ ਦਾ ਨਾਅਰਾ ਲੱਗਾ? ਇਹ ਇਸ ਕਰਕੇ ਉਹਦੀਆਂ ਮਨੋਂ ਘੜਤ ਕਲਪਨਾਵਾਂ ਵਾ। ਇੱਕ ਹਰਜੀਤ ਗਰੇਵਾਲ ਆ, ਉਹ ਵੀ ਇਹੋ ਜਿਹੀਆਂ ਗੱਲਾਂ ਕਰਦਾ ਵਾ। ਹਾਂਜੀ, ਸੋ ਇਸ ਕਰਕੇ ਬੀਜੇਪੀ ਨੂੰ ਹੁਣ ਜਿਹੜਾ ਨਾ ਰਾਤ ਨੂੰ ਸੁਪਨੇ ਆਉਂਦੇ ਆ, ਉਹਨਾਂ ਨੂੰ ਲੱਖਾਂ ਕਿਸਾਨ ਜਿਹੜੇ ਨਜ਼ਰ ਆਉਂਦੇ ਆ, ਉਹ ਫਿਰ ਬੌਂਦਲੇ ਹੋਏ ਇਹੋ ਜਿਹੀਆਂ ਗੱਲਾਂ ਕਰਦੇ ਆ।
ਕਿਸਾਨ ਆਪਦੇ ਹੱਕ ਲਈ ਲੜ ਰਹੇ ਨੇ ਕਿ ਅਸੀਂ ਜਿਹੜਾ ਕਿਸਾਨੀ ਕਿੱਤਾ ਸਾਡਾ ਬਚਾਇਆ ਜਾਣਾ, ਉਹਦੇ ਲਈ ਇਹ ਅੰਦੋਲਨ ਨੂੰ ਇਹੋ ਜਿਹੇ ਨਾਂ ਦੇ ਕੇ ਜਿਹੜਾ ਜਨਤਾ ਦੇ ਵਿੱਚੋਂ ਕੱਟਣਾ ਚਾਹੁੰਦੇ ਕਿ ਇੱਥੇ ਮਾਓਇਸਟ ਆ ਗਏ, ਦੂਜੇ ਆ ਗਏ, ਖਾਲਿਸਤਾਨੀ ਆ ਗਏ, ਤੀਜੇ ਆ ਗਏ। ਹਾਲਾਂਕਿ ਜਿਹੜੇ ਉਹ ਲੋਕ ਨੇ, ਸਾਨੂੰ ਨਹੀਂ ਪਤਾ ਕਿਹਨੂੰ ਕਹਿ ਰਹੇ ਨੇ, ਕੀ ਕਹਿ ਰਹੇ। ਇੱਥੇ ਉਰੇ ਤੁਸੀਂ ਸਾਡੀ ਸਟੇਜ ਵੇਖ ਲਓ ਜਾ ਕੇ, ਇੱਥੇ ਬੁਲਾਰੇ ਨੇ ਸਾਡੇ, ਲਗਾਤਾਰ ਪ੍ਰੈਸ ਕਾਨਫਰੰਸ ਹੋ ਰਹੀਆਂ ਵੀ ਉਹ ਜਿਹਨਾਂ ਸਾਰਾ ਕੁਝ ਲਾਈਵ ਚੱਲਦਾ, ਸਾਰੀ ਪ੍ਰੈਸ 'ਚ ਗੱਲਬਾਤ ਸਾਰੀ ਚੱਲ ਰਹੀ ਹੈ ਵੀ ਬਿੱਲ ਵਾਪਸ ਹੋਣ, ਜਿਹੜੇ ਉਹ ਅੱਠ ਮੰਗਾਂ ਨੇ ਸਾਡੀਆਂ, ਉਹਦੇ ਤੇ ਨਿਰੋਲ ਕਿਸਾਨੀ ਦੀਆਂ ਮੰਗਾਂ ਤੇ ਲੜ ਰਹੇ ਹਾਂ ਅਸੀਂ। ਉਹੀ ਅਸੀਂ ਮੰਗ ਕਰ ਰਹੇ ਹਾਂ ਵੀ ਜਿਹੜੀ ਸਰਕਾਰ ਉਹਨੂੰ ਰੱਦ ਕਰੇ। ਇਹਦੇ 'ਚ ਕੋਈ ਹੋਰ ਨਾ ਕੋਈ KHALISTAN ਦੀ ਮੰਗ ਹੈ, ਨਾ ਕੋਈ ਹੋਰ ਮੰਗ ਆ, ਨਿਰੋਲ ਕਿਸਾਨੀ ਦੀਆਂ ਮੰਗਾਂ ਤੇ ਇਹ ਅੰਦੋਲਨ ਚੱਲ ਰਿਹਾ ਹੈ। ਇਸ ਲਈ ਜਿਹੜਾ ਬੀਜੇਪੀ ਦੇ ਆਗੂ ਨੇ ਗਲਤ ਬੋਲ ਰਹੇ ਨੇ, ਬੌਂਦਲੇ ਹੋਏ ਨੇ। ਕਦੀ ਤੋਮਰ ਚਿੱਠੀ ਲਿਖਦਾ ਵੀ ਦਰਸ਼ਨਪਾਲ ਔਰ ਦੂਜੇ ਫਲਾਨੇ ਢੀਂਗਾ, ਕਈ ਕੋਈ ਇਹਨਾਂ ਦਾ ਬੀਜੇਪੀ ਦੇ IT wing ਸਾਰਿਆਂ ਨੂੰ ਨਾਮਕਰਨ ਕਰ ਰਹੇ ਨੇ।
A B P Sanjha, ਜੋਸ਼, ਜਜ਼ਬਾ, ਜਨੂੰਨ।